ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਅਮਨਦੀਪ ਜੱਟਵਾਲ ਤੋਂ। ਇਸ ਟਾਈਮ ਅਸੀਂ ਰਾਧਾ ਸੁਆਮੀ ਕਲੋਨੀ ਗਲੀ ਨੰਬਰ 4 ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਗੰਦੇ ਪਾਣੀ ਦੀ ਜਿਹੜੀ ਹੈ ਸਮੱਸਿਆ ਜਿਹੜੀ ਹੈ ਲੋਕਾਂ ਨੂੰ ਆ ਰਹੀ ਹੈ। ਪੂਰੀ ਜਾਣਕਾਰੀ ਜਿਹੜੀ ਹੈ ਇੱਥੋਂ ਦੇ ਖੜੇ ਲੋਕਾਂ ਤੋਂ ਲੈਂਦੇ ਹਾਂ, ਪੂਰੀ ਗੱਲਬਾਤ ਕਰਦੇ ਹਾਂ ਕਿ ਕਿਸ ਕਿਸ ਤਰ੍ਹਾਂ ਦੀ ਇਹਨਾਂ ਨੂੰ ਸਮੱਸਿਆ ਆ ਰਹੀ ਤੇ ਕਦੋਂ ਦੀ ਆ ਰਹੀ ਹੈ, ਤੇ ਪੂਰੀ ਜਾਣਕਾਰੀ ਜਿਹੜੀ ਹੈ ਇੱਥੋਂ ਦੇ ਖੜੇ ਨੌਜਵਾਨਾਂ ਲੈਂਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਮਨ ਅਰੋੜਾ ਜੀ।
ਰਮਨ ਜੀ, ਕਦੋਂ ਦੀ ਤੁਹਾਨੂੰ ਇਹ ਜਿਹੜੀ ਪਾਣੀ ਗੰਦੇ ਪਾਣੀ ਦੀ ਜਿਹੜੀ ਸਮੱਸਿਆ ਆ ਰਹੀ ਹੈ?
ਇਹ ਕਈ ਸਾਲਾਂ ਤੋਂ ਆ ਰਹੀ ਜੀ ਪਾਣੀ ਸਮੱਸਿਆ।
ਅੱਛਾ ਜੀ।
ਤੇ ਕਿੰਨਾ ਚਿਰ ਹੋ ਗਿਆ ਕਿ ਕੰਪਲੇਂਟਾਂ ਵੀ ਪਾਈਆਂ ਨੇ, ਉਹ ਆਉਂਦੇ ਨੇ, ਖੱਡੇ ਮਾਰ ਕੇ ਚਲੇ ਜਾਂਦੇ ਨੇ ਤੇ ਕੋਈ ਸੋਲੂਸ਼ਨ ਨਹੀਂ ਹੋ ਰਿਹਾ ਇਹਨਾਂ ਦਾ। ਤੇ ਅੱਜ ਫਿਰ ਸਾਰੇ ਜਣੇ ਇਕੱਠੇ ਹੋ ਕੇ ਫਿਰ ਅਸੀਂ ਤੁਹਾਡੇ ਰਾਹੀਂ ਅਸੀਂ ਮੈਸੇਜ ਦੇ ਰਹੇ ਹਾਂ ਉਹਨਾਂ ਨੂੰ ਵੀ, ਡੀਸੀ ਸਾਹਿਬ ਨੂੰ ਵੀ ਜਾ ਕੇ ਮੈਸੇਜ ਦੇਵਾਂਗੇ। ਤੇ ਹਰ ਘਰ 'ਚ ਆ ਗੰਦਾ ਪਾਣੀ ਆ ਰਿਹਾ, ਟੋਟੀਆਂ 'ਚੋਂ ਪੋਟੀ ਵਾਲਾ ਪਾਣੀ ਆ ਰਿਹਾ। ਬੱਚੇ ਬਿਮਾਰ ਹੋ ਰਹੇ ਆ।
ਵਾਟਰ ਸਪਲਾਈ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਤੁਸੀਂ ਕੋਈ ਸੂਚਨਾ ਦਿੱਤੀ ਸੀ?
ਹਾਂਜੀ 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 ਦਿੱਤੀ ਸੀ ਸਰ, ਕਹਿ ਰਹੇ ਉਹ ਖੱਡੇ ਮਾਰ ਕੇ ਉਹਨਾਂ ਦਾ ਸਟਾਫ ਆਉਂਦਾ, ਖੱਡੇ ਮਾਰ ਕੇ ਚਲੇ ਜਾਂਦੇ ਆ ਤੇ ਫਾਰਮੈਲਿਟੀ ਕਰਕੇ ਤੇ ਉਹ ਬੰਦ ਕਰਕੇ ਖੱਡਾ ਚਲੇ ਜਾਂਦੇ, ਕਹਿੰਦੇ ਵੀ ਹੁਣ ਸਹੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਕਈ ਸਾਲਾਂ ਤੋਂ ਐਵੇਂ ਹੋ ਰਿਹਾ। ਅੱਜ ਪਾਣੀ ਵੇਖੋ, ਆ ਪਾਣੀ ਪੀਣ ਦੇ ਲਾਇਕ ਹੈਗੇ? ਦੱਸੋ ਅੰਦਰ ਕਿੱਥੇ ਯੂਜ਼ ਕਰੀ ਪਾਣੀ, ਇਹ ਦੱਸੋ?
ਭਾਂਡੇ ਵੀ ਨਹੀਂ ਧੋ ਸਕਦੇ ਤੁਸੀਂ।
ਭਾਂਡੇ ਵੀ ਨਹੀਂ ਧੋ ਸਕਦੇ।
ਅਈਓ ਪਾਣੀ ਪੀ ਰਹੇ ਹੋ ਸਾਰੇ?
ਪਾਣੀ ਆਹੀ ਪੀ ਰਹੇ ਹਾਂ ਤਾਂ ਕੀ ਕਰੀਏ ਹੁਣ?
ਠੀਕ ਹੈ ਜੀ। ਕੀ ਮੰਗ ਕੀ ਤੁਹਾਡੀ ਹੁਣ?
ਦੇਖੋ ਜੀ,
ਮੰਗ ਕੀ ਤੁਹਾਡੀ ਹੁਣ?
ਮੰਗ ਹੈ ਸਾਡਾ ਕੰਮ ਕੀਤਾ ਜਾਵੇ ਵਾਲਾ ਪ੍ਰੋਪਰ ਚੰਗੇ ਤਰੀਕੇ ਨਾਲ, ਕੋਈ ਸਪਲਾਈ ਸਹੀ ਕੀਤੀ ਜਾਵੇ।
ਹੋਰ ਕਿਸੇ ਅਧਿਕਾਰੀ ਨਾਲ ਵੀ ਗੱਲਬਾਤ ਕੋਈ ਕੀਤੀ ਗਈ ਸੀ? ਨੋਟਿਸ ਵਗੈਰਾ ਵੀ ਤੁਸੀਂ ਦਿੱਤਾ ਸੀਗਾ ਕਿਸੇ ਨੂੰ?
ਸਾਰੇ ਨਾਲ। ਸੋਰੀ?
ਨੋਟਿਸ ਵੀ ਤੁਸੀਂ ਦਿੱਤਾ ਸੀ?
ਨੋਟਿਸ ਵੀ ਦਿੱਤਾ ਸੀ ਅਸੀਂ।
ਅੱਛਾ ਜੀ, ਕੋਈ ਸੁਣਾਈ ਨਹੀਂ ਹੋਈ?
ਕੋਈ ਸੁਣਾਈ ਨਹੀਂ ਹੋ ਰਹੀ ਵੀਰੇ।
ਜੇ ਹੁਣ ਅੱਗੇ ਸੁਣਾਈ ਨਹੀਂ ਹੁੰਦੀ ਤਾਂ ਇਸ ਤੋਂ ਬਾਅਦ ਤੁਹਾਡਾ ਕਿਸ ਤਰ੍ਹਾਂ ਦਾ ਜਿਹੜਾ ਸਟੈਪ ਹੋਏਗਾ?
ਅੱਗੇ ਹੁਣ ਕਰਾਂਗੇ ਅਸੀਂ ਨਾ ਅਸੀਂ।
ਨਹੀਂ, ਸਟੈਪ ਕਿਸ ਤਰ੍ਹਾਂ ਦਾ ਹੋਏਗਾ ਅੱਗੋਂ ਤੁਹਾਡਾ?
ਡੀਸੀ ਸਾਹਿਬ ਕੋਲ ਜਾਵਾਂਗੇ ਹੁਣ।
ਠੀਕ ਹੈ ਜੀ। ਤਾਂ ਹੋਰ ਵੀ ਸਾਥੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਇਹਨਾਂ ਨਾਲ ਕਰਦੇ ਹਾਂ ਕਿ ਪੂਰੀ ਜਾਣਕਾਰੀ ਜਿਹੜੀ ਇਹਨਾਂ ਤੋਂ ਲੈਂਦੇ ਹਾਂ। ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਸਮਰਾਟ ਬੱਤਰਾ।
ਸਰ, ਇਹ ਜਿਹੜੀ ਪਾਣੀ ਦੀ ਸਮੱਸਿਆ ਆ ਰਹੀ ਹੈ, ਕਦੋਂ ਦੀ ਆ ਰਹੀ ਹੈ ਗਲੀ ਵਾਲਿਆਂ ਨੂੰ?
ਇਹ ਜੀ ਕਈ ਸਾਲਾਂ ਤੋਂ ਹੀ ਹੈ। 40 ਸਾਲ ਪਹਿਲਾਂ ਪਾਈਪਾਂ ਪਈਆਂ ਸੀ, ਕੋਈ ਪੁੱਛਦਾ ਨਹੀਂ ਦੱਸਦਾ ਨਹੀਂ।
ਜੀ।
ਸੜਕ ਤੇ ਸੜਕ ਬਣੀ ਜਾਂਦੀ, ਚਾਰ ਚਾਰ ਲੇਅਰਾਂ ਸੜਕਾਂ ਦੀਆਂ ਬਣੀਆਂ ਪਈਆਂ ਇੱਥੇ। ਇੱਥੇ ਸੋਚਦੇ ਆ ਗਰੀਬ ਤਬਕਾ ਹੈ, ਅਣਖ ਗਰੀਬਾਂ 'ਚ ਪੈਸੇ ਵਾਲਿਆਂ ਨਾਲੋਂ ਜ਼ਿਆਦਾ ਹੁੰਦੀ ਹੈ।
ਜੀ।
ਰੋਗ ਗਰੀਬਾਂ ਨੂੰ ਵੀ ਲੱਗਦੇ, ਸਾਰਿਆਂ ਨੂੰ ਲੱਗਦੇ ਆ। ਪਾਣੀ ਇੰਨਾ ਕੁ ਗੰਦਾ ਹੈ, ਤੁਸੀਂ ਇਹਦੇ ਨਾਲ ਬਰੱਸ਼ ਕਰਕੇ ਦਿਖਾ ਦੇਵੇ ਮੈਨੂੰ। ਜਿਹੜਾ ਸਵੇਰੇ ਇੱਕ ਆਇਆ, ਮੈਂ ਤਾਂ ਸਿੱਧਾ ਨਾਂ ਲਊਂਗਾ, ਵਰਮਾ ਨਾਂ ਦਾ ਕੋਈ, ਮੈਨੂੰ ਨਹੀਂ ਪਹਿਲਾਂ ਕੀ ਨਾਂ ਲੈਦਾ, ਲਾਲ ਜਿਹੇ ਵਾਲ ਸੀਗੇ, ਉਹ ਕੋਈ ਆਫੀਸਰ ਸੀ। ਮੈਨੂੰ ਪਿੱਛੇ ਬੰਦੇ ਕਹਿ ਰਹੇ ਆ ਜੀ ਨਾ ਬੋਲੋ, ਇਹਦੀ 2.5 ਲੱਖ ਸੈਲਰੀ ਹੈ। 2.5 ਲੱਖ ਸੈਲਰੀ ਹੈ ਮਤਲਬ ਫਿਰ ਉਹ ਬਦਮਾਸ਼ ਹੋ ਗਿਆ।
2.5 ਲੱਖ ਸੈਲਰੀ ਦਾ ਕੀ ਮਤਲਬ ਹੈ? 2.5 ਲੱਖ ਸੈਲਰੀ ਦਾ ਮਤਲਬ ਆਪਣਾ ਕੰਮ ਵਧੀਆ ਕਰੇ। ਕੰਮ ਤੋਂ ਕੋਈ ਨਹੀਂ। ਜਦੋਂ ਮੈਂ ਬੋਲਿਆ, ਠੀਕ ਆ, ਆਪਾਂ ਥੋੜੇ ਅਗਰੈਸਿਵ ਬੰਦੇ ਆ, ਥੋੜਾ ਜਿਹਾ ਅੱਗੇ ਆ ਕੇ ਬੋਲਦੇ ਆ।
ਜੀ।
ਮੈਂ ਕਿਹਾ ਸਰ ਜੀ, ਇੱਕ ਬੇਨਤੀ ਹੈ ਵੀ ਆਹ ਚੀਜ਼ ਕਰਾਓ। ਮੈਨੂੰ ਕਹਿੰਦਾ ਤੇਰੇ ਕਾਗਜ਼ ਲਿਆ। ਮੈਂ ਕਿਹਾ ਮੇਰੇ ਕਾਹਦੇ ਕਾਗਜ਼? ਜਿਹੜੇ ਅੱਜ ਤੱਕ ਬਿੱਲ, ਚੁੱਪ ਕਰਾ ਯਾਰ ਨਾ ਮੈਨੂੰ। ਕਹਿੰਦੇ ਜੀ ਜਿਹੜਾ ਬਿੱਲ ਭਰਦੇ ਹੋ ਤੁਸੀਂ, ਅੱਜ ਤੱਕ ਜਿੰਨੇ ਬਿੱਲ ਭਰੇ ਉਹ ਦਿਖਾਓ, ਤੁਹਾਡੇ ਇਹਦੇ ਕਾਗਜ਼ ਦਿਖਾਓ। ਮਤਲਬ ਜਿੱਦਾਂ ਆਪਾਂ ਕਹਿੰਦੇ ਆ ਨਾ ਵੀ ਜਿਵੇਂ ਉਹ ਲੇਲੇ ਵਾਲੀ ਕਹਾਣੀ ਸੁਣੀ ਹੈ, ਓਏ ਤੂੰ ਸਾਲ ਪਹਿਲਾਂ ਮੈਨੂੰ ਗਾਲ ਕੱਢੀ ਸੀ, ਉਹ ਕਹਿੰਦਾ ਜੀ ਮੇਰਾ ਤਾਂ ਜਨਮ ਹੀ 8 ਮਹੀਨੇ ਪਹਿਲਾਂ ਹੋਇਆ। ਉੱਦਾਂ ਉਹਨੇ ਘੇਰ ਲਿਆ ਮੈਨੂੰ। ਇਹ ਕੋਈ ਗੱਲ ਥੋੜੀ ਬੰਦਿਆਂ ਵਾਲੀ। ਮੈਂ ਕਿਹਾ ਆਪਣਾ ਕੰਮ ਕਰੋ ਤੁਸੀਂ ਨਾ, ਆਪਣੀ ਡਿਊਟੀ ਨਿਭਾਓ, ਪਹਿਲਾਂ ਪਾਣੀ ਸਾਫ਼ ਕਰੋ। ਚਲੋ ਮੇਰੇ ਕਾਗਜ਼ ਦਿਖਾਉਣ ਨਾਲ ਪਾਣੀ ਸਾਫ਼ ਹੋ ਜਾਊਗਾ? ਸਾਰੇ ਘਰ ਦੀਆਂ ਰਜਿਸਟਰੀਆਂ ਵੀ ਲਿਆ ਕੇ ਦੇ ਦਿੰਦਾ ਮੈਂ, ਸਾਰੇ ਕਾਗਜ਼ ਲਿਆ ਕੇ ਦਿੰਦਾ, ਪਾਣੀ ਸਾਫ਼ ਹੋ ਜਾਊਗਾ? ਪਾਣੀ ਦੀ ਹਾਲਤ ਵੇਖੀ ਤੁਸੀਂ? ਇਹ ਸਪਸ਼ਟ ਲਫ਼ਜ਼ਾਂ 'ਚ ਕਹਾਂ, ਟੱਟੀਆਂ ਵਾਲਾ ਪਾਣੀ ਜੇ, ਗੰਦੇ ਸੀਵਰੇਜ ਦਾ ਪਾਣੀ ਵਿੱਚ ਮਿਕਸ ਹੋ ਰਿਹਾ, ਲੋਕ ਉਹੀ ਪੀ ਰਹੇ ਆ। ਮੈਂ ਗਰੰਟੀ ਕਰਦਾ ਲਿਖ ਕੇ, ਮੈਂ ਆਪ ਦੀ ਗੱਲ ਹੀ ਕਰਦਾ, ਮੈਂ ਦੁਨੀਆ ਦੀ ਕਰਦਾ ਨਹੀਂ। ਮੈਨੂੰ ਸਾਹਣ ਵਰਗਾ ਸਰੀਰ ਦਿੱਤਾ ਰੱਬ ਨੇ। 13 ਮਹੀਨੇ ਮੈਨੂੰ ਇੱਥੇ ਵਾਪਸ ਆਏ ਨੂੰ ਹੋ ਗਏ, ਪਹਿਲੇ ਮੈਂ ਬਾਹਰ ਰਹਿੰਦਾ ਸੀ। ਤੁਸੀਂ ਯਕੀਨ ਕਰੋ ਮੇਰੇ ਜੋੜਾਂ 'ਚ ਦਰਦ ਹੋ ਰਿਹਾ। ਐਡਾ ਗੰਦਾ ਪਾਣੀ ਪੀ ਰਹੇ ਹਾਂ ਅਸੀਂ, ਇਹਨਾਂ ਸਾਡੇ ਆਟੇ ਗੁੰਨੇ ਜਾ ਰਹੇ ਆ, ਇਹ ਸਾਡੀ ਸਬਜ਼ੀ 'ਚ ਪੈ ਰਿਹਾ, ਆ ਸਾਡੇ ਭਾਂਡੇ ਧੋਤੇ ਜਾ ਰਹੇ ਇਹਨਾਂ ਨਾਲ। ਇਹ ਪਾਣੀ ਕੋਈ ਬੰਦਿਆਂ ਵਾਲੀ ਗੱਲ ਹੈ? ਉਹ ਐਡਾ ਮਤਲਬ ਮੈਂ ਹੁਣ ਕੀ ਲਫ਼ਜ਼ ਬੋਲਾਂ, ਕੰਮਚੋਰ ਟਾਈਪ ਦਾ ਬੰਦਾ, ਉਹ ਉਲਟਾ ਸਾਨੂੰ ਸਾਡੀਆਂ ਕਮੀਆਂ ਕੱਢ ਰਿਹਾ। ਮੈਂ ਕਿਹਾ ਮੇਰੇ ਇਕੱਲੇ ਦਾ ਪਾਣੀ ਥੋੜੀ ਨਾ ਖਰਾਬ ਆ ਰਿਹਾ, ਸਾਰੇ ਏਰੀਏ ਦਾ ਆ ਰਿਹਾ। ਮੈਂ ਉਹ ਵੀ ਵੀਡੀਓ ਤੁਹਾਨੂੰ ਦਊਂਗਾ, ਵੀਡੀਓ ਬਣਾਈ ਮੈਂ ਉਹ ਵੀ ਉਹਦੀ। ਅੱਛਾ ਫਿਰ ਮਤਲਬ ਅਸੀਂ ਕਹਿ ਦਿੰਦੇ ਨਹੀਂ ਅਸੀਂ ਰਾਧਾ ਸੁਆਮੀ ਕਲੋਨੀ ਦੇ, ਤਾਂ ਬੰਦਾ ਤੁਸੀਂ ਤਾਂ ਤੂੰ ਤੇ ਆ ਕੇ ਤੂੰ ਆਪਣੇ ਕਾਗਜ਼ ਲੈ ਕੇ ਆ। ਮੈਂ ਕਿਹਾ ਜੀ ਆਪਾਂ ਤੁਹਾਨੂੰ ਜੀ ਕਰਕੇ ਬੁਲਾ ਰਹੇ ਹਾਂ, ਬੰਦੇ ਨੂੰ ਬੋਲਣ ਦੀ ਅਕਲ ਤੇ ਹੋਣੀ ਚਾਹੀਦੀ ਹੈ ਵੀ ਤੂੰ ਇੰਨਾ ਵੱਡਾ ਆਫੀਸਰ, ਤੈਨੂੰ ਬੋਲਣ ਦੀ ਤਮੀਜ਼ ਤੇ ਹੋਣੀ ਚਾਹੀਦੀ ਹੈ। ਉਹਨੂੰ ਬੋਲਣ ਤੱਕ ਦੀ ਤਮੀਜ਼ ਨਹੀਂ ਸੀ ਬੰਦੇ ਨੂੰ। ਆਪਾਂ ਪਰਸਨਲ ਵੀ ਉਹਨਾਂ ਦੇ ਖਿਲਾਫ ਕੰਪਲੇਂਟ ਪਾ ਰਹੇ ਹਾਂ, ਡੀਸੀ ਸਾਹਿਬ ਕੋਲ ਵੀ ਆਪਾਂ ਜਾ ਰਹੇ ਹਾਂ ਆਪਣੀ ਰਿਕੁਐਸਟ ਲੈ ਕੇ। ਬਾਕੀ ਤੁਸੀਂ ਸਾਰੇ ਸਿਆਣੇ ਖੜੇ ਆ, ਆਂਟੀਆਂ ਖੜੀਆਂ, ਮੈਡਮ ਤੁਸੀਂ ਕਿਤੇ ਵੀ ਪੁੱਛ ਲਓ ਕਿਸੇ ਨੂੰ ਵੀ, ਤੁਹਾਨੂੰ ਸਾਰੀ ਗੱਲ ਕਲੀਅਰ ਹੋ ਜੂਗੀ। ਪਾਣੀ ਕੀ ਬਿਲਕੁਲ ਜੀ, ਪਾਣੀ ਨਾਲ ਲੈ ਕੇ ਜਾਵਾਂਗੇ ਜੀ, ਕੈਰੀ ਕਰਾਂਗੇ ਨਾਲ ਆਪਾਂ।
ਤੁਸੀਂ ਇਹ ਪਾਣੀ ਵੀ ਲੈ ਕੇ ਜਾ ਰਹੇ ਹੋ, ਕੋਈ ਦਿਖਾ ਰਹੇ ਹੋ ਕਿਸੇ ਅਧਿਕਾਰੀ ਨੂੰ? ਠੀਕ ਹੈ ਜੀ। ਜੇ ਫਿਰ ਵੀ ਸੁਣਵਾਈ ਨਹੀਂ ਹੁੰਦੀ, ਤੁਸੀਂ ਅੱਗੋਂ ਤੁਹਾਡਾ ਕਿਸ ਤਰ੍ਹਾਂ ਦਾ ਸਟੈਪ ਹੋਏਗਾ?
ਅਸੀਂ ਜੀ ਇੱਥੇ ਹੁਣ ਮਤਲਬ ਇਹ ਹੋ ਕੀ ਰਹੂਗਾ ਜੀ, ਅਸੀਂ ਤਾਂ ਮਗਰ ਪੈ ਜਾਣਾ ਹੈ। ਅਸੀਂ ਕੰਮਕਾਰ ਛੱਡ ਦੇਣੇ ਆਪਣੇ, ਅਸੀਂ ਇਸੇ ਚੀਜ਼ ਤੇ ਬਹਿ ਜਾਣਾ ਹੈ।
ਠੀਕ ਹੈ ਜੀ।
ਸੁਣਵਾਈ ਤਾਂ ਫਿਰ ਐਂਡ ਤੇ ਹੋਊਗੀ। ਹਾਂਜੀ ਨਮਸਕਾਰ ਜੀ, ਮੇਰਾ ਨਾਮ ਜੀ ਸਮਰਾਟ ਬੱਤਰਾ, ਬਨਵਾਰੀ ਲਾਲ ਬੱਤਰਾ ਜੀ ਦਾ ਬੇਟਾ ਬੋਲਦਾ ਜੀ ਮੈਂ। ਤੁਸੀਂ ਕਹਿ ਰਹੇ ਝੂਠ ਬੋਲ ਰਹੇ, ਉਹਨੇ ਮੈਨੂੰ ਕਿਹਾ ਚਿਮਨ ਲਾਲ ਨੇ ਸਵੇਰੇ, ਮੈਂ ਕਿਹਾ ਜੀ ਸਫਾਈ ਕਰੋ ਕੰਮ, ਤੇ ਉਹ ਮੈਨੂੰ ਕਹਿ ਰਿਹਾ ਕਿ ਸੁਣੋ, ਉਹ ਮੈਨੂੰ ਕਹਿ ਰਿਹਾ ਕਾਗਜ਼ ਕੱਢ, ਤੇਰੇ ਕਾਗਜ਼ ਦਿਖਾ ਪਹਿਲਾਂ ਆਪਣੇ ਬਿੱਲ ਤੇ ਸੀਵਰੇਜ ਦਾ ਕਨੈਕਸ਼ਨ, ਇਹਦਾ ਰਿਕਾਰਡ ਦਿਖਾ ਸਾਰਾ। ਮੇਰੇ ਕਾਗਜ਼ ਕੱਢਣ ਨਾਲ ਸਾਰੀ ਕਲੋਨੀ ਦਾ ਪਾਣੀ ਸਾਫ਼ ਹੋ ਜਾਊਗਾ? ਇਹ ਦੇਖੋ ਜੀ, ਜਿਹੜਾ ਇਹ ਕੰਮ ਹੈ ਨਾ, ਇਹ ਨਹੀਂ ਜੀ, ਕੰਮ ਜੇ ਤੁਸੀਂ ਕਹਿ ਰਹੇ ਹੋ ਕੰਮ ਹੋ ਜਾਏਗਾ, ਇਹ ਕੰਮ ਤੁਸੀਂ ਕਹਿੰਦੇ ਹੋ ਸ਼ਾਮ ਨੂੰ ਹੋ ਜਾਊਗਾ। ਦੇਖੋ, ਤੁਸੀਂ ਵੀ ਗਰਾਊਂਡ ਲੈਵਲ ਤੇ ਆ ਕੇ ਕੰਮ ਵੇਖ ਨਹੀਂ ਰਹੇ। ਇਹ ਕੰਮ ਸ਼ਾਮ ਦਾ ਹੈ ਹੀ ਨਹੀਂ, ਇਹ ਕਈ ਦਿਨਾਂ ਦਾ ਕੰਮ ਹੈ, ਕਈ ਹਫ਼ਤਿਆਂ ਦਾ ਵੀ ਹੋ ਸਕਦਾ ਹੈ। ਦੱਸ ਦੇ ਇੱਥੇ 10-10 ਕਮਲੇ ਹੋਏ ਪਏ ਲੋਕ। ਤੁਸੀਂ ਵੇਖੋ ਹੁਣ ਕਹਿ ਰਹੇ ਹੋ ਇਹਦੇ ਚੈਨਲ ਦੇ ਵਿੱਚ ਕਿ ਝੂਠ ਬੋਲ ਰਹੇ ਆ। ਤੁਹਾਡਾ ਮਤਲਬ ਤੁਹਾਡੇ ਇੱਕ ਕਹਿਣ ਨਾਲ ਪੂਰਾ, ਮੇਰੀ ਗੱਲ ਸੁਣੋ, ਮੇਰੀ ਇੱਕ ਮਿੰਟ ਗੱਲ ਸੁਣੋ। ਤੁਸੀਂ ਕਹਿ ਰਹੇ ਹੋ ਸਾਰੇ ਝੂਠ ਬੋਲ ਰਹੇ, ਇਹਦਾ ਮਤਲਬ ਸਾਰਾ 150 ਬੰਦਾ ਇਕੱਠਾ ਹੈ, ਸਾਰਾ ਝੂਠ ਬੋਲ ਰਿਹਾ। ਮੱਥਾ ਯਾਰ ਤੇਰੇ ਨਾਲ ਤਾਂ ਮਾਰਦੇ ਆ, ਤੇਰਾ ਕੰਮ ਹੈ ਵੀਰੇ, ਤੇ ਆਪਣਾ ਕੰਮ ਕਰ, ਤੇਰਾ ਵਾਰਡ ਹੈ, ਤੈਨੂੰ ਵੋਟਾਂ ਪਾਈਆਂ ਸਾਰਿਆਂ ਨੇ। ਤੇ ਮੈਨੂੰ ਨਾ ਇਦਾਂ ਬੋਲ, ਮੱਥਾ ਨਹੀਂ ਮਾਰਨਾ ਇਹ ਉਹ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸ਼ੋਰ ਜਾ ਜਾਣ ਨਹੀਂ। ਵੋਟਾਂ ਮਾਰੀ ਤੁਸੀਂ ਹੱਥ ਜੋੜ ਜਾਣਾ ਉਹਨੇ, ਹੁਣ ਕਹਿੰਦੇ ਮੱਥਾ ਨਹੀਂ ਮਾਰਨਾ ਮੇਰੇ ਨਾਲ। ਨਹੀਂ, ਨਾਲੇ ਇੱਕ ਜਿਹਨੂੰ ਗੱਲ ਕਰ ਲਈ ਉਹ ਆਪਣੀ ਤਮੀਜ਼ ਭੁੱਲ ਜਾਂਦਾ, ਤੂੰ ਤੜਕ ਤੇ ਆ ਜਾਂਦਾ ਮੇਰੇ ਨਾਲ, ਮੱਥਾ ਕਿਉਂ ਮਾਰਦਾ? ਅਸੀਂ ਕੋਈ ਕ੍ਰਿਮੀਨਲ? ਅਸੀਂ ਸਿੱਟ ਜਾਣਾ ਇੱਥੋਂ ਦੇ। ਕਿਉਂ ਲੈਣਾ ਦੇਣਾ ਨਹੀਂ? ਇੱਥੇ ਰਹਿੰਦੇ ਆ, ਲੈਣਾ ਨਹੀਂ ਦੇਣਾ ਲੈਣਾ, ਆਪਾਂ ਕੋਈ ਪਰਸਨਲ ਬਿਜ਼ਨਸ ਕਰਦੇ ਪਏ ਆ? ਸਾਰੇ ਵਾਰਡ ਹੀ ਆਪਣੇ ਐ, ਸਾਰੇ ਵਾਰਡ ਹੀ ਆਪਣੇ। ਮੇਰੇ ਘਰੇ ਤਾਂ ਮੱਛੀ ਮੋਟਰ ਲੱਗੀ, ਮੈਨੂੰ ਤਾਂ ਪਾਣੀ ਦੀ ਦਿੱਕਤ ਹੀ ਨਹੀਂ ਕੋਈ। ਫੇਰ ਕੀ ਲੋਕਾਂ ਵਾਸਤੇ, ਭਰਾਵਾਂ ਵਾਸਤੇ ਨਹੀਂ ਖੜਨਾ? ਇੱਥੋਂ ਦੀ ਗਰੀਬ ਜਨਤਾ ਵਾਸਤੇ ਤੁਸੀਂ ਤਾਂ ਖੜਦੇ ਨਹੀਂ, ਆਪਦੀ ਡਿਊਟੀ ਨਹੀਂ ਨਿਭਾਉਂਦੇ, ਅਸੀਂ ਤਾਂ ਖੜਾਂਗੇ ਨਾਲ ਨਾਲ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਆਓ ਮਾੜੇ ਨਾਲ।
ਬਾਪੂ ਜੀ, ਕਦੋਂ ਦੀ ਜਿਹੜੀ ਹੈ ਪਾਣੀ ਦੀ ਜਿਹੜੀ ਹੈ ਤੁਹਾਨੂੰ ਸਮੱਸਿਆ ਆ ਰਹੀ ਹੈ ਜੀ?
ਬਹੁਤ ਚਿਰ ਦੀ ਜੀ, ਕਈ ਸਾਲਾਂ ਦੀ, ਅੱਜ ਦੀ ਥੋੜ੍ਹੀ ਹੈ।
ਅੱਛਾ ਜੀ।
ਸੁਣਾਈ ਹੁੰਦੀ ਨਹੀਂ, ਨਹੀਂ ਕਹਿ ਦਿਓ।
ਸੁਣਾਈ ਤਾਂ ਹੁੰਦੀ ਨਹੀਂ, ਕਿੰਨੀ ਵਾਰੀ ਰੌਲੇ ਪਾਏ ਨੇ ਅੱਗੇ ਵੀ, ਕੋਈ ਸੁਣਾਈ ਤਾਂ ਹੋਈ ਨਹੀਂ।
ਠੀਕ ਹੈ। ਇਹ ਪੂਰੀ ਗਲੀ ਨੂੰ ਸਮੱਸਿਆ ਆ ਰਹੀ ਜਾਂ ਪਹਿਲੇ ਆ 4 ਨੰਬਰ ਗਲੀ?
ਸਾਰੀ ਕਲੋਨੀ ਨੂੰ ਹੀ ਜੀ, ਗਲੀ ਨੂੰ ਨਹੀਂ, ਸਾਰੀ ਕਲੋਨੀ ਨੂੰ।
ਫਿਰ ਕੋਈ ਕੰਪਲੇਂਟ ਵਗੈਰਾ ਕਿਉਂ ਨਹੀਂ ਕੀਤੀ ਤੁਸੀਂ?
ਬੜੀਆਂ ਕੀਤੀਆਂ ਹੋਈਆਂ ਕੰਪਲੇਂਟਾਂ, ਕੋਈ ਸੁਣਾਈ ਨਹੀਂ ਹੁੰਦੀ ਹੈ।
ਹੁਣ ਅੱਗੋਂ ਤੁਹਾਡੀ ਕਿਸ ਤਰ੍ਹਾਂ ਦੀ ਅਪੀਲ ਹੈ ਸਰਕਾਰ ਨੂੰ?
ਅਪੀਲ ਇਹ ਵੀ ਪਾਣੀ ਸਹੀ ਕੀਤਾ ਜਾਵੇ, ਹੋਰ ਅਪੀਲ ਸਾਡੀ ਕੀ ਦੀ, ਵੀ ਲੜਾਈ ਥੋੜ੍ਹੀ।
ਠੀਕ ਹੈ। ਕੀ ਨਾਮ ਸੀ ਤੁਹਾਡਾ?
ਸਾਡੀ ਅਪੀਲ ਇਹ ਵੀ ਪਾਣੀ ਸਹੀ ਕੀਤਾ ਜਾਵੇ ਪੀਣ ਵਾਲਾ।
ਠੀਕ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਫੂਲਚੰਦ ਹੈ ਜੀ।
ਸਰ, ਕਦੋਂ ਦੀ ਸਮੱਸਿਆ ਆ ਰਹੀ ਪਾਣੀ ਦੀ?
ਇਹ ਸਮੱਸਿਆ ਕਾਫੀ ਸਾਲਾਂ ਤੋਂ ਆ ਰਹੀ ਹੈ, ਗੰਦੇ ਪਾਣੀ ਦੀ ਸਮੱਸਿਆ। ਕਈ ਵਾਰ ਅਸੀਂ ਕੰਪਲੇਂਟ ਵੀ ਲਿਖਾਈ ਹੈ, ਸਾਡੀ ਕੰਪਲੇਂਟ ਦਾ ਕੋਈ ਹੱਲ ਨਹੀਂ ਹੁੰਦਾ। ਇੱਥੇ ਐਮਸੀ ਨੂੰ ਵੀ ਕਿਹਾ, ਦੋਨੇ ਐਮਸੀਆਂ ਨੂੰ ਕਿਹਾ, ਐਮਸੀ ਕਹਿੰਦੇ ਸਾਡੇ ਪੱਲੇ ਹੀ ਕੁਝ ਨਹੀਂ ਹੈਗਾ, ਅਸੀਂ ਕੀ ਕਰ ਸਕਦੇ ਹਾਂ। ਹੁਣ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਠੀਕ ਕਰਾਉਣ ਦੀ ਅਪੀਲ ਕਰਦੇ ਹਾਂ ਅਸੀਂ ਤਾਂ ਵੀ ਪਾਣੀ ਸਾਫ਼ ਸੁਥਰਾ ਮਿਲੇ ਲੋਕਾਂ ਨੂੰ, ਸਾਰੀ ਬਿਮਾਰੀਆਂ ਤੋਂ ਬਚਣ।
ਕੋਈ ਜਾਂਚ ਅਧਿਕਾਰੀ ਇੱਥੇ ਆਇਆ ਸੀ?
ਆਇਆ ਸੀ ਜਾਂਚ ਅਧਿਕਾਰੀ, ਉਹ ਕਹਿੰਦਾ ਪਹਿਲਾਂ ਤੇਰਾ ਬਿੱਲ ਦਿਖਾ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਬਿੱਲ ਦਾ ਕੀ ਮਤਲਬ ਤੇਰਾ?
ਉਹ ਕਾਗਜ਼ਾਂ ਦੀ ਜਾਂਚ ਕਰਨ ਲੱਗ ਗਿਆ।
ਮਗਰ ਤੂੰ ਪਾਣੀ ਸਾਫ਼ ਕਰ, ਮੇਰੇ ਬਿੱਲ ਨਾਲ ਤੂੰ ਪਾਣੀ ਸਾਫ਼ ਹੋ ਜਾਏਗਾ, ਮੈਂ ਸਾਰੀ ਮਹੱਲੇ ਦਾ ਬਿੱਲ ਤੈਨੂੰ ਲਿਆ ਕੇ ਦੇ ਦਿੰਦਾ। ਬੋਲ, ਇਹ ਕੋਈ ਮਸਲਾ ਹੱਲ ਹੋਣ ਵਾਲਾ ਨਹੀਂ ਹੈ। ਜੇ ਤੂੰ ਅਧਿਕਾਰੀ, ਮੈਂ ਵੀ ਅਧਿਕਾਰੀ ਰਿਟਾਇਰ ਹੋਇਆ ਹਾਂ, ਇਹ ਗੱਲਾਂ ਮੈਨੂੰ ਨਾ ਸਮਝਾ। ਤੂੰ ਕਮੇਟੀ ਜਾ ਕੇ ਦੇਖ ਆਪਣਾ ਕੀ ਕਰਨਾ ਤੇ ਕੀ ਨਹੀਂ ਕਰਨਾ।
ਹੁਣ ਕੀ ਅਪੀਲ ਆ ਤੁਹਾਡੀ?
ਹੁਣ ਅਪੀਲ ਇਹ ਵੀ ਜਿਹੜਾ ਸਾਡਾ ਗੰਦਾ ਪਾਣੀ ਆ ਰਿਹਾ, ਇਹਨੂੰ ਠੀਕ ਕੀਤਾ ਜਾਵੇ ਤੇ ਲੋਕਾਂ ਨੂੰ ਬਿਮਾਰੀਆਂ ਤੋਂ ਬਚ ਸਕਣ। ਹੁਣ ਮੇਰੀ ਉਮਰ ਕੋਈ ਇੰਨੀ ਨਹੀਂ ਹੈਗੀ, ਆ ਪਾਣੀ ਨਾਲ ਨਹਾ ਨਹਾ ਕੇ, ਨਹਾ ਨਹਾ ਕੇ ਚਿੱਟੀ ਦਾੜ੍ਹੀ ਆ ਗਈ ਮੇਰੀ ਸਾਰੀ, ਦੱਸੋ। ਫਿਰ ਵੀ ਇਹ ਗੱਲਾਂ ਨਹੀਂ ਸੁਣਦੀਆਂ ਸਾਡੀਆਂ, ਦੱਸੋ। ਐਮਸੀ ਕੋਲ ਜਾਈਏ, ਉਹ ਕਹਿੰਦਾ ਸਾਡੇ ਪੱਲੇ ਕੋਈ ਨਹੀਂ ਹੈਗਾ, ਫਿਰ ਕਿਹਦੇ ਪੱਲੇ ਹੈਗਾ, ਦੱਸੋ।
ਬਿਲਕੁਲ, ਬਹੁਤ ਵਧੀਆ ਗੱਲ ਹੈ।
ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਫੂਲ ਚੰਦ ਹੈ ਜੀ।
ਕਿੱਥੇ ਰਹਿੰਦੇ ਹੋ ਜੀ?
ਮੈਂ ਇਸ ਗਲੀ ਨੰਬਰ 4 ਦੇ ਵਿੱਚ ਹੀ ਰਹਿੰਦਾ ਮੈਂ।
ਠੀਕ ਹੈ ਜੀ।
ਮੈਂ ਕੰਪਲੇਂਟ ਵੀ ਲਿਖਾ ਕੇ ਆਇਆ ਸਪੈਸ਼ਲ।
ਜੀ।
ਘੱਟੋ ਘੱਟ 10-12 ਕੰਪਲੇਂਟਾਂ ਨੇ ਉਹਦੇ ਕੋਲ, ਕੋਈ ਗੱਲ ਹੀ ਨਹੀਂ ਸੁਣਦਾ ਉਹ।
ਠੀਕ ਹੈ ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਅਨੀਤਾ।
ਮੈਡਮ, ਇਹ ਪਾਣੀ ਦੀ ਸਮੱਸਿਆ ਜਿਹੜੀ ਗਲੀ ਵਾਲਿਆਂ ਨੂੰ ਆ ਰਹੀ ਹੈ, ਕਦੋਂ ਦੀ ਆ ਰਹੀ ਹੈ?
ਹਾਂਜੀ, ਇਹ ਸਾਲ ਹੀ ਹੋ ਗਿਆ, ਸਾਨੂੰ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ।
ਅੱਛਾ ਜੀ।
ਪਾਣੀ ਬਹੁਤ ਗੰਦਾ ਆ ਰਿਹਾ, ਪਾਣੀ ਵੀ ਗੰਦਾ ਕਾਰਨ ਨਾਲੀਆਂ ਵਾਲਾ ਪਾਣੀ ਆ ਰਿਹਾ।
ਅੱਛਾ ਜੀ।
ਮਤਲਬ ਬੱਚੇ ਘਰ ਵਿੱਚ ਬਿਮਾਰੀਆਂ ਵੀ ਫੈਲ ਰਹੀਆਂ ਨੇ, ਬੱਚਿਆਂ ਨੂੰ ਬਿਮਾਰ ਹੋ ਰਹੇ ਹਨ।
ਤੇ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਗਈ, ਕਿਸੇ ਜਾਂਚ ਅਧਿਕਾਰੀ ਨਾਲ?
ਹਾਂਜੀ, ਇੱਕ ਗੱਲਬਾਤ ਕਰੀ ਦੀ, ਕੋਈ ਸੁਣਾਈ ਨਹੀਂ ਹੁੰਦੀ ਸਾਡੀ।
ਠੀਕ ਹੈ ਜੀ। ਕੋਈ ਉੱਚ ਅਧਿਕਾਰੀ ਨਾਲ ਉਸ ਤੋਂ ਇਲਾਵਾ ਵੀ ਗੱਲਬਾਤ ਹੋਈ ਹੋਵੇ ਕਿਸੇ ਨਾਲ?
ਨਹੀਂ ਜੀ, ਉੱਥੇ ਨਹੀਂ, ਇੱਥੇ ਹੀ ਹੋਈ ਹੈ।
ਅੱਛਾ ਜੀ। ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹ ਪਾਣੀ ਸਾਫ਼ ਸੁਥਰਾ ਆਉਣਾ ਚਾਹੀਦਾ।
ਠੀਕ ਹੈ ਜੀ। ਇਹ ਪੂਰੀ ਗਲੀ ਨੂੰ ਹੀ ਇਹ ਸਮੱਸਿਆ ਹੈ?
ਹਾਂਜੀ, ਇਹ ਸਾਰੇ ਮਹੱਲੇ ਵਿੱਚ ਹੀ ਹੈ ਸਮੱਸਿਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਕਰ ਲਓ ਪਿੱਛੋਂ ਉਹ ਐਂਡ ਤੱਕ ਆਉਣਗੇ।
ਹਾਂਜੀ ਅੰਕਲ ਜੀ, ਕੀ ਨਾਮ ਹੈ ਜੀ?
ਰਾਮ ਵਿਨੋਦ।
ਸਰ, ਇਹ ਸਮੱਸਿਆ ਆ ਰਹੀ ਪਾਣੀ ਦੀ, ਇਹਦੇ ਬਾਰੇ ਕੀ ਕਹਿ ਰਹੇ ਹੋ ਤੁਸੀਂ?
ਪਾਣੀ ਦਾ ਸਮੱਸਿਆ ਬਹੁਤ ਪੁਰਾਣੀ ਸਮੱਸਿਆ ਹੈ ਜੀ।
ਜੀ ਜੀ।
ਇਸ ਵਾਰਡ ਦੇ ਵਿੱਚ 3 ਐਮਸੀ ਹੈਗੇ ਨੇ।
ਜੀ।
8, 9, 10।
ਜੀ।
ਐਮਸੀ ਦੀ ਕੋਈ ਪਰਵਾਹ ਨਹੀਂ ਹੈਗੀ। 3 ਐਮਸੀ ਹੋਣ ਦੇ ਬਾਵਜੂਦ ਵੀ ਫਿਰ ਵੀ ਪਾਣੀ ਕਲੋਨੀ ਵਿੱਚ ਪਾਣੀ ਸਾਫ਼ ਨਹੀਂ ਆ ਰਿਹਾ। ਇੱਕ ਬਾਬੂ ਰਾਮ ਹੈਗਾ, ਇੱਕ ਜਗਦੀਸ਼ ਹੈਗਾ ਤੇ ਕਿ ਨਾ ਕੀ ਦਾ ਗਾਂਧੀ।
ਠੀਕ ਹੈ ਜੀ।
3 ਐਮਸੀ ਹੋਣ ਕਰਕੇ ਫਿਰ ਵੀ ਕਲੋਨੀ ਸਫਾਈ ਨਹੀਂ ਹੈਗੀ।
ਇਹਨਾਂ ਨਾਲ ਗੱਲਬਾਤ ਕੀਤੀ ਕਿਸੇ ਤੁਹਾਡੀ?
ਗੱਲਬਾਤ ਨੂੰ ਪਤਾ ਹੈ, ਆਪ ਘਰਾਂ 'ਚ ਰਹਿੰਦੇ ਨੇ ਇੱਥੇ, ਅਸੀਂ ਗੱਲਬਾਤ ਕੀ ਕਰੀਏ, ਇਹਨੂੰ ਪਤਾ ਨਹੀਂ ਹੈਗਾ ਪਾਣੀ।
ਤੇ ਫਿਰ ਉਹ ਪਾਣੀ ਇਹੀਓ ਪੀ ਰਹੇ ਨੇ?
ਉਹ ਪੀ ਰਹੇ ਨੇ, ਸਾਨੂੰ ਤਾਂ ਅਸੀਂ ਤਾਂ ਸਮਝਿਆ ਕਿ ਕਲੋਨੀ 'ਚ ਪਾਣੀ ਇਹੋ ਆ ਰਿਹਾ ਤਾਂ ਉਹ ਯੂਜ਼ ਇਹੋ ਕਰ ਰਹੇ ਨੇ।
ਠੀਕ ਹੈ ਜੀ।
ਕਿ 3 ਐਮਸੀ ਹੋਣ ਦੇ ਬਾਵਜੂਦ ਫਿਰ ਵੀ ਪਾਣੀ ਸਾਫ਼ ਨਹੀਂ ਆ ਰਿਹਾ, ਦੱਸੋ।
ਠੀਕ ਹੈ ਜੀ।
ਤੇ ਆਮ ਜਨਤਾ ਦਾ ਕੀ ਬਣੇਗਾ ਫਿਰ?
ਹੁਣ ਤੁਸੀਂ ਕੀ ਮੰਗ ਕੀ ਕਰ ਰਹੇ ਹੋ?
ਅਸੀਂ ਤਾਂ ਕਹਿੰਦੇ ਹਾਂ ਪਾਣੀ ਸਾਡੇ ਦਾ ਸਾਫ਼ ਹੋਣਾ ਚਾਹੀਦਾ ਹੈ।
ਜੇ ਫਿਰ ਵੀ ਜੇ ਹੱਲ ਨਹੀਂ ਕੀਤਾ ਜਾਂਦਾ, ਕਿਉਂਕਿ 4 ਸਾਲ ਹੋ ਗਏ ਨੇ।
ਫਿਰ ਧਰਨੇ ਉਰਨੇ ਕੋਈ ਵਿਚਾਰੇ ਸਲਾਹ ਕਰਾਂਗੇ, ਕੋਈ ਧਰਨੇ ਉਰਨੇ ਲਾਵਾਂਗੇ, ਹੋਰ ਕੀ।
ਠੀਕ ਹੈ ਜੀ।
ਕਮੇਟੀ ਤੇ ਲਾਵਾਂਗੇ, ਡੀਸੀ ਆਫਿਸ ਲਾਵਾਂਗੇ, ਕਿਤੇ ਧਰਨਾ ਲਾਵਾਂਗੇ ਫਿਰ।
ਠੀਕ ਹੈ ਜੀ।
ਉਦੋਂ ਜਨਤਾ ਨਾਲ ਸਹਿਮਤੀ ਕਰਕੇ ਕਰਾਂਗੇ ਨਾ ਵੀ ਕਦੋਂ ਲਾਈਏ ਆਪਾਂ ਧਰਨਾ, ਜੇ ਪਾਣੀ ਸਾਫ਼ ਹੋ ਗਿਆ ਸਾਨੂੰ ਜ਼ਰੂਰਤ ਨਹੀਂ ਹੈਗੀ ਧਰਨੇ ਮਾਰਨ ਦੀ।
ਇਹ ਕਿਸੇ ਉੱਚ ਜਾਂ ਜਾਂਚ ਅਧਿਕਾਰੀ ਨੂੰ ਜਿਹੜਾ ਪਾਣੀ ਤੁਸੀਂ ਵਿਖਾਇਆ ਸੀ ਵੀ ਇਸ ਤਰ੍ਹਾਂ ਦਾ ਪਾਣੀ ਹੈ?
ਪਾਣੀ ਤਾਂ ਸਵੇਰੇ ਮੇਰੇ ਖਿਆਲ ਨਹੀਂ ਦਿਖਾਇਆ ਕਿ ਦਿਖਾਇਆ ਸੀ?
ਨਹੀਂ, ਪਹਿਲਾਂ ਕਦੇ ਦਿਖਾਇਆ ਹੋਵੇ?
ਪਾਣੀ ਉਹਨਾਂ ਨੇ ਵੇਖਿਆ, 20 ਵਾਰੀ ਵੇਖਿਆ ਹੈ ਜੀ।
ਦੇਖਿਆ ਪਾਣੀ ਦੇਖਿਆ ਜੀ ਫਿਰ
ਉਹ ਪਹਿਲਾਂ ਹੀ ਐਡਮਿਟ ਕਰਦੇ ਪਈ ਸੀ ਇਹ ਗੱਲ, ਹਾਂ ਜੀ ਹੈਗਾ ਗੰਦਾ।
ਠੀਕ ਹੈ ਜੀ।
ਪਾਣੀ ਦੇਖਿਆ ਇਹਨਾਂ ਨੇ।
ਠੀਕ ਹੈ ਜੀ। ਇਸ ਮਸਲੇ ਨੂੰ ਲੈ ਕੇ ਗੱਲ ਕਰਨੀ ਸੀ, ਐਵੇਂ ਹੋਲਡ ਤੇ ਰਹਿਣਾ ਜੀ। ਤਾਂ ਸਾਡੇ ਨਾਲ ਜਿਹੜੇ ਸ਼ਾਮ ਲਾਲ ਗਾਂਧੀ ਜਿਹੜੇ ਆ ਐਮਸੀ ਨੇ ਰਾਧਾ ਸੁਆਮੀ ਕਲੋਨੀ ਦੇ, ਤੇ ਗੱਲਬਾਤ ਉਹਨਾਂ ਨਾਲ ਜਿਹੜੀ ਆ ਫੋਨ ਤੇ ਜੁੜ ਚੁੱਕੇ ਨੇ, ਪੂਰੀ ਜਾਣਕਾਰੀ ਜਿਹੜੀ ਇਹਨਾਂ ਤੋਂ ਲੈਂਦੇ ਆ। ਹਾਂਜੀ ਸ਼ਾਮ ਲਾਲ ਜੀ, ਰਾਧਾ ਸੁਆਮੀ ਕਲੋਨੀ ਤੋਂ ਜਿਹੜੇ ਲੋਕ ਜਿਹੜੇ ਇਕੱਠੇ ਹੋਏ ਨੇ, ਇਹਨਾਂ ਨੂੰ ਪਾਣੀ ਦੀ ਸਮੱਸਿਆ ਆ ਰਹੀ ਹੈ, ਇਸ ਬਾਰੇ ਗੱਲ ਦੱਸੋ ਪੂਰੀ।
ਹਾਂਜੀ, ਨਮਸਕਾਰ ਜੀ, ਮੈਂ ਸ਼ਾਮ ਲਾਲ ਜੀ ਦਾ ਬੇਟਾ ਗੱਲ ਕਰ ਰਿਹਾ।
ਜੀ ਜੀ।
ਤੇ ਜੀ ਮਸਲੇ ਨੂੰ ਹਫ਼ਤਾ ਕੁ ਹੋ ਗਿਆ, ਕੱਲ੍ਹ ਵੀ ਗੱਲ ਕੀਤੀ ਸੀ ਆਪਨੇ ਚਿਮਨ ਜੀ ਨਾਲ ਕਮੇਟੀ 'ਚ।
ਅੱਛਾ ਜੀ।
ਤੇ ਉਹ ਲੱਭ ਰਹੇ ਨੇ, ਉਹ ਸੀਵਰੇਜ ਵੀ ਖਾਲੀ ਕੀਤੇ ਨੇ ਚੀਮਾ, ਉਹ ਦੂਸਰੇ ਆਪਣੇ ਗੁਰਤੇਜ ਜੀ ਨੇ।
ਜੀ।
ਤੇ ਕੱਲ ਚੱਲ ਪਈ ਉਵੇਂ ਪ੍ਰੋਸੀਜਰ ਟੈਂਕੀ ਖੋਲ੍ਹੇ ਚੁੱਕੇ ਥੇ ਆਪਣੇ ਫਾਜ਼ਿਲਕਾ ਮੇਰੇ ਕੋਈ ਹਸਪੀਟਲ ਤੇ ਹੁਣ ਆਏ ਨੇ ਘਰੇ।
ਜੀ।
ਤੇ ਕਮੇਟੀ ਨੋਟ ਕਰਾਇਆ ਹੋਇਆ ਜਿਵੇਂ ਪ੍ਰੋਸੀਜਰ ਹੈ ਸਾਰੀ ਕਲੋਨੀ ਦਾ ਹੀ ਹੈ, ਐਮਐਲਏ ਸਾਹਿਬ ਦੇ ਨੋਟਿਸ ਵਿੱਚ ਵੀ ਹੈ ਤੇ ਸਾਰੇ ਅਧਿਕਾਰੀਆਂ ਦੇ ਨੋਟਿਸ ਵਿੱਚ ਵੀ ਹੈ।
ਜੀ।
ਹੁਕਮ ਕਰੋ ਜੀ।
ਸਰ, ਇਹਨਾਂ ਨੂੰ ਸਮੱਸਿਆ ਆ ਰਹੀ ਹੈ, ਇਹਨਾਂ ਨੇ ਗੱਲਬਾਤ ਤੁਹਾਨੂੰ ਕੀਤੀ ਸੀਗੀ ਵੀ ਜੇ ਪਾਣੀ ਦੀ ਸਮੱਸਿਆ ਸਾਨੂੰ ਆ ਰਹੀ ਹੈ?
ਹਾਂਜੀ ਭਾਜੀ, ਸਮੱਸਿਆ ਆ ਰਹੀ ਹੈ ਤੇ ਅਸੀਂ ਨੋਟ ਉਵੇਂ ਨਾਲੋਂ ਨਾਲ ਅਸੀਂ ਕਰਾਤੀ। ਉਹ ਕਮੇਟੀ ਚੀਮਨ ਜੀ ਨੂੰ ਡਿਊਟੀ ਲਾਈ ਹੋਈ ਹੈ ਐਮਐਲਏ ਸਾਹਿਬ ਤੇ ਗੁਰਤੇਜ ਜੀ ਨੂੰ ਸੀਵਰੇਜ ਦੀ ਲਾਈ ਹੋਈ ਹੈ। ਉਹਨਾਂ ਨੇ ਸਾਰੇ ਸੀਵਰੇਜ ਖਾਲੀ ਕਰ ਰਿਹਾ ਤੇ ਜਿੱਥੋਂ ਪ੍ਰੋਬਲਮ ਆ ਰਹੀ, ਤੁਹਾਨੂੰ ਪਾਣੀ ਮਿਕਸ ਹੋ ਰਿਹਾ, ਉਹ ਲੱਭ ਰਹੇ ਨੇ ਪੁਆਇੰਟ।
ਠੀਕ ਹੈ ਜੀ।
ਜਿਹੜਾ ਪ੍ਰੋਸੀਜਰ ਹੈ ਉਹ ਤਾਂ ਟਾਈਮ ਲੱਗੇਗਾ ਭਾਜੀ, ਜਿੱਥੋਂ ਲੱਗਣਾ ਹੈ।
ਠੀਕ ਹੈ ਜੀ।
ਦੱਸੋ ਜੀ।
ਧੰਨਵਾਦ ਜੀ।